ਮਨਜੋਗ ਡੀਜੀਪੀ ਸ਼੍ਰੀ ਗੌਰਵ ਜਾਦਵ ਜੀ ਆਈਪੀਐਸ ਅਤੇ ਸੁਹੇਲ ਮੀਰ ਜੀ ਆਈਪੀਐਸ ਐਸਐਸਪੀ ਪਠਾਨਕੋਟ ਜਿਨ੍ਹਾਂ ਦੇ ਹੁਕਮਤੇ ਅਸੀਂ ਜਿਹੜਾ ਬਾਰਡਰ ਨੂੰ ਪੂਰਾ ਸਿਕਿਉਰ ਕੀਤਾ ਗਿਆ ਹੈ ਜਿਹੜਾ ਬਾਰਡਰ ਦੇ ਉੱਤੇ ਆ ਨਾਕੇ ਤੇ ਗਸ਼ਤਾਂ ਦੇ ਨਾਲ ਅਸੀਂ ਨੂੰ ਕਵਰ ਕੀਤਾ ਹੋਇਆ ਤਾਂ ਜੋ ਸਾਡਾ ਜਿਹੜਾ ਬਾਰਡਰ ਪੂਰਾ ਬਾਰਡਰ ਏਰੀਆ ਪੂਰਾ ਸਿਕਿਉਰ ਰਹੇ ਇਸੇ ਤਰ੍ਹਾਂ ਜਿਹੜਾ ਬਾਰਡਰ ਤੇ ਅਸੀਂ ਸੀਸੀਟੀ ਕੈਮਰੇ ਵੀ ਲਗਵਾਏ ਹਨ ਅਤੇ ਹੋਰ ਵੀ ਕੈਮਰੇ ਲੱਗ ਰਹੇ ਹਨ ਜਿਸ ਦੇ ਨਾਲ ਸਾਨੂੰ ਕੋਈ ਸ਼ੱਕੀ ਵਿਅਕਤੀਆਂ ਦਾ ਪਤਾ ਲੱਗਦਾ ਰਹੇਗਾ ਜੇਕਰ ਕੋਈ ਸ਼ੱਕੀ ਵਿਅਕਤੀ ਸਾਡੇ ਇਰੀਏ ਵਿੱਚ ਦਾਖਲ ਹੁੰਦੇ ਹਨ ਤਾਂ ਉਹਨਾਂ ਦੀ ਸਾਨੂੰ ਜਿਹੜੀ ਆਪਣਾ ਸੂਚਨਾ ਉਹ ਮਿਲ ਜਾਵੇਗੀ ਇਸੇ ਤਰ੍ਹਾਂ ਅਸੀਂ ਹੋਰ ਵੀ ਬਹੁਤ ਸਾਰੇ ਕੈਮਰੇ ਲਵਾ ਰਹੇ ਹਾਂ ਇਸੇ ਤਰ੍ਹਾਂ ਬਾਰਡਰ ਬਿਲਟ ਨੂੰ ਲੈ ਕੇ ਅਸੀਂ ਕਾਫੀ ਸੁਚੇਤ ਹਾਂ ਸਾਡੀ ਪੰਜਾਬ ਪੁਲਿਸ ਤੇ ਬੀਐਸਐਫ ਨਾਲ ਪੂਰਾ ਸਾਡਾ ਤਾਲਮੇਲ ਹੈ ਮਾ ਜੋ ਐਸਐਸਪੀ ਸਹਿਲ ਮਹੀਰ ਜੀ ਜੀ ਸਹਿਲਮੀ ਆਈਪੀਐਸ ਉਹਨਾਂ ਤੇ ਹਕਮਤ ਤੇ ਡੈਲੀ ਕੋਈ ਨਾ ਕੋਈ ਸਰਚ ਵੀ ਹੁੰਦੀ ਰਹਿੰਦੀ ਹੈ ਅਤੇ ਅਸੀਂ ਜਿਹੜਾ ਬਾਰਡਰ ਨੂੰ ਸਿਕਿਉਰ ਰੱਖਣ ਲਈ ਪੂਰੇ ਬਚਨ ਵੱਧਾ ਜਿਹੜੇ ਬਾਰਡਰ ਤੋਂ 10 ਕਰੋੜ ਆ ਰਹੇ ਹਨ ਉੱਥੇ ਕੈਮਰਾ ਲਾਏ ਜਿਹੜੇ ਜੀਐਨਕੇ ਤੋਂ ਲਿੰਕ ਰੋਡ ਆਏ ਉਹਨਾਂ ਤੇ ਪਹਿਲਾਂ ਹੀ ਪਹਿਲਾਂ ਵੀ ਕੈਮਰੇ ਲੱਗੇ ਹੋਏ ਹਨ ਉੱਥੇ ਨਾਕੇ ਵੀ ਲੱਗੇ ਹੋਏ ਹਨ ਅਤੇ ਹੁਣ ਵੀ ਅਸੀਂ ਜਿਹੜੇ ਹੋਰ ਉੱਥੇ ਕੈਮਰੇ ਲਗਵਾ ਰਹੇ ਹਾਂ ਅਤੇ ਹੋਰ ਵੀ ਜੇਕਰ ਸਾਨੂੰ ਜ਼ਰੂਰਤ ਪਵੇਗੀ ਤਾਂ ਉਹਨਾਂ ਲਿੰਕ ਰੋਡਾਂ ਤੇ ਉਹਨਾਂ ਤੇ ਅਸੀਂ ਕੈਮਰੇ ਲਵਾਵਾਂਗੇ ਤਾ ਜੋ ਕੋਈ ਸ਼ੱਕੀ ਵਿਅਕਤੀ ਸਾਡੇ ਏਰੀਏ ਵਿੱਚ ਦਾਖਲ ਨਾ ਹੋ ਸਕੇ